ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਕਰਨ ਲੱਗੇ ਅੱਜ ਦੇ ਬਲੌਗ ਦੀ ਸ਼ੁਰੂਆਤ। ਤੇ ਕੁਲਵੀਰ ਅੱਜ ਚੱਲਿਆ ਵਾ first day U K G class ਦੇ ਵਿੱਚ, ਹਨਾ।
You are Shopee.
ਆ ਵੇਖੋ Kulveer ਦਾ ਨਿਊ ਬੈਗ। ਕੁਲਵੀਰ ਦਾ ਛੱਪੜੀ ਬਾਅਦ ਚ ਦੇਖੀ, ਪਹਿਲਾਂ ਬੈਗ ਦਿਖਾ ਦਾ, Bag ਤਾਂ ਦਿਖਾ।
Shopee. Shopee.
ਆਹ ਹੈਗਾ ਕੁਲਵੀਰ ਦਾ ਨਿਊ ਬੈਗ ਬਾਸਕਟ ਬਾਲ ਵਾਲਾ, ਹਨਾ।
I'm got the the Yeah.
ਤੇ ਨਹੀਂ ਬਸ ਠੀਕ ਹੈ। Kulveer ਦੀ ਵਾਟਰ ਬੋਟਲ ਵੀ ਚਲ ਇੱਕ ਦਿਨ ਪਹਿਲਾਂ ਲੈ ਆਂਦੀ ਸੀ। ਕੁਲਵੀਰ ਦੇ ਇੰਨੀ ਸੋਹਣੀ ਜਮੈਟਰੀ ਨਾ ਗਾਇਸ, ਮੈਂ ਤੁਹਾਨੂੰ ਦੱਸਦੀ, ਬੈਗ ਦੇ ਨਾਲ ਹੀ ਮਿਲੀ ਆ।
Let's see.
Lunch box cover ਵੀ ਮਿਲਿਆ ਵਾ।
Mummy,
ਉਹ ਨਹੀਂ ਮੈਂ ਦਿੱਤਾ ਪੁੱਤ, ਬੈਗ ਬਹੁਤ ਭਾਰੀ ਹੋ ਜਾਣਾ ਸੀ। ਉਹ ਜਿੱਦਣ ਕੋਈ ਪਿਕਨਿਕ ਪੁਕਨਿਕ ਹੋਈ ਨਾ ਉਦਣ। ਹਾਂ ਪੁੱਤ, ਉਹ ਬੈਗ ਨਾ ਕਿਸੇ ਨੂੰ ਆਪਦਾ ਪਾੜਨ ਦੇਈ। ਅੱਛਾ, ਇਹ ਨਾ ਹੋਵੇ ਬਾਹਲਾ ਮਹਿੰਗਾ ਵੇਖ ਕੇ ਕੋਈ ਪਾੜ ਲੈ। ਤੇ
ਮੈਂ ਬੈਗ ਤੋਂ ਲਈ ਬੈਠੀ ਮੈਂ ਬੈਗ ਵੀ ਦੂਜੀ ਚ ਬੈਠ।
ਮੈਂ ਦੀ ਗੋਦੀ ਚ ਨਹੀਂ, ਤੂੰ ਨਿੱਕਾ ਨਹੀਂ ਰਹਿ ਗਿਆ ਵੀ ਗੋਦੀਆਂ 'ਚ ਬਹਿਣ ਜੋਗਾ। ਔਰ ਮੈਡਮਾਂ ਨੇ ਤੇਰੀ ਗੋਦੀਆਂ 'ਚ ਨਹੀਂ ਬਹਾਉਣਾਗਾ, ਹੁਣ ਤੂੰ ਵੱਡਾ ਹੋ ਗਿਆ। ਤੇ ਕੁਲਵੀਰ ਨਾ ਕੱਲ ਕਿਤਾਬਾਂ ਲੈਣ ਗਿਆ ਮੇਰੇ ਨਾਲ, ਤੇ ਇਹਨੂੰ ਚੇਤਾ ਭੁੱਲ ਗਿਆ ਵੀ ਮੇਰੇ ਕੋਲ ਇਹ ਵੀ ਹੈਗਾ ਲੰਚ।
ਮੰਮੀ ਆਵੇ ਆ ਸ਼ਾਪੀ।
ਹਾਂ, you are ਛਪਰੀ। ਇਹਨੂੰ ਚੇਤਾ ਭੁੱਲ ਗਿਆ ਕੁਲਵੀਰ ਨੂੰ ਕਿ ਮੇਰੇ ਕੋਲੇ ਲੰਚ ਬਾਕਸ ਹੈਗਾ। ਪੁੱਤ ਚੱਕੀ ਓਏ।
ਉਹ ਬਾਤਾ
ਤੇ ਆ ਵੀ ਆਹ ਵਾਲੀ ਜਮੈਟਰੀ ਕੁਲਵੀਰ ਕੱਲ ਦੋ ਸੌ ਰੁਪਏ ਦੀ ਲਿਆ। ਇੰਨਾ ਮਹਿੰਗਾ ਮਹਿੰਗਾ ਸਮਾਨ, ਸਾਡੇ ਵਾਰੀ ਪੰਜਾਹ ਪੰਜਾਹ ਚਾਲੀ ਚਾਲੀ ਰੁਪਏ ਦੀਆਂ ਚੀਜ਼ਾਂ ਆ ਜਾਂਦੀਆਂ ਸੀ, ਹਨਾ। ਤੇ ਮੈਂ ਤਾਂ ਦੋ ਸੌ ਰੁਪਏ ਦੀ ਦਿੱਤੀ, ਪਰ ਸੋਹਣੀ ਆ ਵੀ ਸਪਾਈਡਰ ਸਪਾਈਡਰਮੈਨ ਵਾਲੀ।
ਇਹ ਬੈਗ ਵੀ ਤਿਆਰ ਤੇ ਆਇਆ। ਇਹ ਕਿਵੇਂ ਬੈਗ ਤਿਆਰ ਤੇ ਆਇਆ?
ਇਹਨੂੰ ਸਪਾਈਡਰਮੈਨ ਦੇ ਲੱਗਾ ਬੋਤਲ ਵੀ, ਵਾਟਰ ਵਾਲੀ ਬੋਤਲ ਵੀ ਸਪਾਈਡਰਮੈਨ ਵਾਲੀ ਲੈ ਕੇ ਆਇਆ। ਤੇ ਜਿਹੜੀ ਮਹਿੰਗੀ ਵਾਲੀ ਬੋਤਲ ਸੀ ਉਹ ਮੈਂ ਘਰੇ ਰੱਖ ਲਈ, ਮੈਂ ਦਿੱਤੀ ਨਹੀਂ। ਮੈਂ ਕਿਹਾ ਉਹ ਕਿਤੇ ਨਾ ਬਾਹਰ ਅੰਦਰ ਜਾਣ ਲੱਗੇ ਲੈ ਜਾਇਆ ਕਰਾਂਗੇ, ਵੀ ਸਕੂਲ ਇਹਨੇ ਤੋੜ ਹੀ ਲੈਣੀ
ਮੰਮੀ ਆਵੇ ਪੰਜ ਮੈਂ ਪੰਜ ਮੈਂ ਆ ਦੇਖ।
ਹੈ। ਸਪਾਈਡਰਮੈਨ ਸਪਾਈਡਰਮੈਨ।
ਮੰਮੀ ਪਿੱਛੇ ਤਾਂ ਛੜੀ ਲਿਖਿਆ।
ਮੰਮਾ ਦੇ ਵਾਲ ਵੇਲਾ, ਮੰਮਾ ਨੇ ਰਬੜ ਬੈਂਡ ਕੱਲ ਪਾਪਾ ਦੇ ਜੂੜੇ ਤੇ ਪਾਤਾ ਆਪਦਾ ਲਾ ਕੇ।
ਮੰਮੀ ਪਿੱਛੇ, ਮੰਮੀ ਤਾਂ ਛੜੀ ਲਿਖਿਆ ਪਿੱਛੇ।
ਹਾਂ, ਪਿੱਛੇ ਕੀ ਲਿਖਣਾ ਪੁੱਤ? ਪਿੱਛੇ ਤੇ ਜਮਾ ਪਲੇਨ। ਇਹਦੇ ਵਿੱਚ ਕੀ ਹੈ? ਖੋਲ ਕੇ ਵੇਖ।
ਇਹ ਰੇਤੀ।
ਤੇਰੇ ਮੈਂਗੋ ਵਾਲੇ ਚਾਕਲੇਟ ਪਏ, ਉਹ ਤਾਂ ਨੀ ਲੈ ਕੇ ਜਾਣੇ ਸਕੂਲੇ ਨਾਲ? ਹੈ, ਮੈਂਗੋ ਵਾਲੇ ਚਾਕਲੇਟ ਤਾਂ ਨੀ ਲੈ ਕੇ ਜਾਣੇ ਸਕੂਲੇ ਨਾਲ? ਵੈਸੇ ਆਹ ਜਮੈਟਰੀ ਜ਼ਿਆਦਾ ਸੋਹਣੀ ਹੈ ਨਾ।
ਇਹਦੇ ਤੋਂ
ਉਹਦੇ ਉਹਦੇ ਵਿੱਚ ਇਹ ਇਹਦੇ ਵਿੱਚ ਗਾਇਸ ਆਹ ਬਣਿਆ ਹੋਇਆ ਵਾ, ਮਤਲਬ ਕਿ ਵੀ ਪੈਨਸਲਾਂ ਰੱਖਣ ਨੂੰ, ਜਿੱਪਾਂ ਰੱਖਣ ਨੂੰ, ਕਵਰ ਵੀ ਆ।
ਟਾਟਾ ਜੀਪਾ, ਟਾਟਾ ਜੀਪਾ।
ਤੇ ਚਲ ਕੋਈ ਨਾ, ਥੋੜੇ ਦਿਨ ਉਹ ਲੈ ਜਾ, ਬਾਅਦ ਚ ਇਹ ਲੈ ਜੀ।
ਮੰਮੀ ਟਾਟਾ ਜੀਪਾ ਆਵੇ ਐਤਾ ਵੇ ਐਤਾ ਵੇ ਟੇਟਾ।
ਹਾਂ, ਦੋ ਤੇ ਇੱਕ ਆਵੇ। ਹਾਂ, ਤਿੰਨ ਤਿੰਨ ਪਾਰਟ ਬਣੇ, ਉਹ ਕੱਲਾ ਸਿੰਗਲ ਪਾਰਟ ਹੀ ਆ।
ਮੰਮੀ ਵੀ ਚਾਲੀ ਆਉਂਦਾ।
ਪਿਛਲੀ ਵਾਰੀ ਇਹਦੇ ਨਾਲ ਦੀ ਕਿਸੇ ਕੋਲ ਬੈਂਚ ਬੈਂਚ ਸੀ ਕਿ ਪਿਛਲੀ ਕਲਾਸ 'ਚ ਤੇਰੀ 'ਚ? ਇਹ ਤੇਰੀ ਆਵੇ ਇਹ ਨਾ ਕਰਦਾ ਵਾਈਟ ਯੂਨੀਫਾਰਮ ਦੀ ਨਾ ਘਰੇ ਹੀ ਡੱਡ ਲਾਉਣੀ ਸ਼ੁਰੂ ਕਰ ਦਿੰਦਾ, ਕਦੇ ਕੁਛ ਮਾਰ ਕੇ ਕਦੇ ਕੁਛ। ਇਹਦੇ ਨਾਲ ਦੀ ਪਿਛਲੀ ਜਮੈਟਰੀ ਕਲਾਸ 'ਚ ਕੋਈ ਕਿਸੇ ਕੋਲ ਜਮੈਟਰੀ ਹੈਗੀ ਸੀ? ਹੈਂ, ਤਾਈ ਲਈ ਨਾ ਵੇਖ ਕੇ ਤੂੰ ਪੁਰਾਣੀ ਜਮੈਟਰੀ ਲੈ ਲਈ ਇਹਨੇ, ਨਵੀਂ ਟ੍ਰੈਂਡ ਵਾਲੀ ਨਹੀਂ ਲਈ। ਤੂੰ ਮੈਨੂੰ ਇਹ ਕਿਹੜਾ ਮੈਨੂੰ ਘਰੇ ਆ ਕੇ ਦੱਸਦਾ ਗਾਇਸ।
ਹੈਲੋ ਹੈਲੋ ਹੈਲੋ।
ਇਹਨੇ ਜਦੋਂ ਦੁਕਾਨ ਤੇ ਜਾਣਾ, ਇਹਨੇ ਕਦੇ ਨਹੀਂ ਪੜ੍ਹਨ ਵਾਲੀ ਚੀਜ਼ ਚੱਕਣੀ, ਇਹਨੇ ਹਮੇਸ਼ਾ ਖਿਡੌਣੇ ਖਡੂਣੇ ਫਾਲਤੂ ਦੀਆਂ ਚੀਜ਼ਾਂ ਹੀ ਚੱਕਣੀਆਂ। ਤੇ ਜਦੋਂ ਸਕੂਲੇ ਜਵਾਕਾਂ ਕੋਲ ਚੀਜ਼ਾਂ ਵੇਖਦਾ ਹਨਾ, ਉਦੋਂ ਆ ਫਿਰ ਕਿਤੇ ਦੱਸ ਜੇ ਤੇ ਉਹਦੇ ਨਾਲ ਦੀ ਪੁਰਾਣੀ ਵੀ ਚੱਕ ਲੈਂਦਾ।
ਬਾਬਾ ਜੀ, ਬੱਸ ਤੇ ਬੈਠ ਦੀ ਮੈਂ ਬੱਸ ਤੇ ਬੈਠ।
ਖਲਾਰਾ ਵੇਖ ਇੱਧਰਲੇ ਕਮਰੇ 'ਚ ਕਿੰਨਾ ਪਿਆ। ਕੁਲਵੀਰ, ਆਪਾਂ ਉੱਧਰਲੇ ਕਮਰੇ 'ਚ ਚੱਲ ਗਏ।
ਚਲੋ ਵੀ।
ਚਲੋ ਯਾਰ, ਅਸੀਂ ਵੇਟ ਕਰਦੇ ਹਾਂ ਜੀ ਬੱਸ ਦੀ ਕਿ ਅੱਜ ਸਾਨੂੰ ਪਤਾ ਨਹੀਂ ਸੀ, ਕੁਲਵੀਰ ਨੂੰ ਸਾਢੇ ਛੇ ਉਠਾਤਾ ਵਿਚਾਰੇ ਨੂੰ। ਹੁਣ ਮੈਂ ਕੱਲ ਤੋਂ ਸੱਤ ਵਜੇ ਉਠਾਇਆ ਕਰੂੰਗੀ, ਬੱਸ ਲੇਟ ਆਉਂਦੀ ਹੈ ਹਨਾ। ਆਉਣ ਵਾਲੀ ਹੋਈ ਆ ਬੱਸ। ਆਵੇ ਅਸੀਂ ਇੱਧਰਲੇ ਰੂਮ 'ਚ ਆ ਗਏ। ਇੱਧਰਲਾ ਰੂਮ ਤਾਂ ਮੈਂ ਸਾਫ਼ ਕਰਤਾ ਸੀ ਸੁਬਾਹ। ਮੈਂ ਕਿਹਾ ਸੀ ਇਹਦੇ ਪਾਪਾ ਇੱਧਰ ਆਣ ਕੇ ਸੌਣਗੇ, ਉਹ ਉੱਧਰ ਹੀ ਸੌਣਗੇ। ਤੇ ਉੱਧਰਲਾ ਕਮਰੇ 'ਚ ਕੱਲ ਪੋਚਾ ਨਹੀਂ ਲੱਗਾ ਤੇ ਵਾਈਟ ਵਾਈਟ ਜਿਹਾ ਹੋਇਆ ਪਿਆ। ਉੱਪਰ ਬਹਿ ਜਾ ਕੁਲਵੀਰ। ਵੇਖੋ, ਕੁਲਵੀਰ ਦਾ ਬੈਗ ਮੈਨੂੰ ਬਹੁਤ ਪਸੰਦ ਆਇਆ, ਬਹੁਤ ਜ਼ਿਆਦਾ ਸੋਹਣਾ ਆਇਆ। ਕੁਲਵੀਰ, ਉੱਪਰ ਬਹਿ ਜਾ, ਕੋਈ ਗੱਲ ਨਹੀਂ, ਬੂਟ ਲੈ ਕੇ ਬਹਿ ਜਾ, ਮੈਂ ਧੋਤੇ ਸੀ। ਕੁਲਵੀਰ, ਆਏ ਨਾ ਹੋਵੇ ਪੁੱਤ, ਉੱਥੇ ਪਿਛਲੀ ਵਾਰ ਨੇ ਕਾਪੀਆਂ ਗਵਾ ਆਇਆ ਸੀ। ਮੈਡਮ ਕਹਿੰਦਾ ਕਿ ਸਾਰੀਆਂ ਕਾਪੀਆਂ ਪਾ ਦੇ ਵਿੱਚ, ਤੇ ਮੈਂ ਪਾ ਤੀਆਂ ਤੇ ਗਵਾ ਆਇਆ।
ਬੱਬੀ, ਲਾਲ ਹੋ ਗਿਆ ਲਾਲ।
ਕੁਲਵੀਰ, ਬੁੱਕਸ ਗਿਣ ਲਾ ਪੁੱਤ, ਨੌ ਬੁੱਕਸ ਆ ਹਨਾ, ਤੇ ਦੋ ਕਾਪੀਆਂ ਤੇ ਇੱਕ ਡਾਇਰੀ ਆ ਹਨਾ, ਤੇ ਕੋਈ ਬੁੱਕ ਨਹੀਂ ਗਵਾ ਕੇ ਆਉਣਗੀ।
ਦੋ ਬੁੱਕਾ, ਦੋ ਟੱਪੀਆਂ।
ਹਾਂ ਹਾਂ, ਕੱਲ ਤੋਂ ਮੈਡਮ ਨੇ ਦੱਸ ਦੇਣਾ ਵੀ ਕਿਹੜੀਆਂ ਕਿਹੜੀਆਂ ਲੈ ਕੇ ਆਉਣੀਆਂ। ਇੱਧਰ ਵੇਖ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਬਾਰਾਂ ਮਾ ਤੇਰੇ ਕੋਲ ਕਾਪੀਆਂ ਸਣੇ। ਅੱਛਾ, ਸਾਰਾ ਕੁਛ ਡਾਇਰੀ ਸਣੇ, ਕਾਪੀਆਂ ਸਣੇ। ਡਾਇਰੀ ਕੋਈ ਨਾ ਮੈਂ ਉਹਨੂੰ ਕਹੀਂ ਮੰਮਾ ਨਵੀਂ ਲੈ ਦੂਗੀ, ਕੱਲ ਚੇਤਾ ਭੁੱਲ ਗਿਆ ਡਾਇਰੀ ਲਿਆਉਣ ਦਾ। ਉਹ ਬੁੱਕ ਸੈੱਟ ਹੀ ਸਾਡੇ ਤੋਂ ਨਾ ਗਲਤੀ ਨਾਲ ਹੋਰ ਆ ਗਿਆ, ਮੇਰਾ ਦਿਮਾਗ ਨਹੀਂ ਸੀ ਕੰਮ ਕੀਤਾ। ਤੇ ਹਾਂ,
ਬੱਬੀ, ਉੱਤੇ ਬਈ ਉੱਤੇ ਜੀ ਅਲਬੱਤਾ ਉੱਤੇ ਹਿੱਲੇ ਚ।
ਤੂੰ ਯੂਕੇਜੀ ਚ ਹੋ ਗਿਆ। ਹਾਂ,
ਫਿਰ ਉੱਤੇ ਜੀ ਤੋਂ ਬਾਅਦ।
ਯੂਕੇਜੀ ਬਾਈ ਫਸਟ, ਫਿਰ ਸੈਕੰਡ, ਫਿਰ ਥਰਡ, ਫਿਰ ਫੋਰਥ, ਫਿਰ ਫਿਫਥ, ਫਿਰ ਸਿਕਸ, ਫਿਰ ਸੈਵਨ, ਫਿਰ ਅੱਠ, ਨੌ, ਦਸ, ਫਿਰ ਤੂੰ ਸਾਰੀਆਂ ਕਲਾਸਾਂ ਕਰਕੇ ਬਾਰਾਂ ਤੱਕ, ਫਿਰ ਤੂੰ ਫਿਰ ਤੇਰੀ ਮਰਜ਼ੀ।
ਹਾਂ, ਫਿਰ ਬਾਅਦ ਦੂਜੇ ਪਲਾਚੀ
ਦੂਜੇ ਕਲਾਸ ਚ ਕਹਿੰਦਾ ਫਿਰ ਮੈਂ ਦੂਜੀ ਕਲਾਸ 'ਚ। ਹਜੇ ਕੁਲਵੀਰ ਤੈਨੂੰ ਸਕੂਲ ਪੁੱਤ ਦਸ ਬਾਰਾਂ ਸਾਲ ਹੋਰ ਜਾਣਾ ਪੈਣਾ। ਦਸ ਅੱਧੀ ਜ਼ਿੰਦਗੀ ਤਾਂ ਸਕੂਲ ਚ ਧੱਕੇ ਖਾਂਦਿਆਂ ਦੀ ਲੰਘ ਜਾਂਦੀ ਹੈ।
ਜੱਟ
ਉਦੋਂ ਬਾਅਦ ਚ ਅੱਧੀ ਨੌਕਰੀ ਲੱਭ ਜਾਂਦੀ ਤੇ ਅੱਧੀ ਫਿਰ ਘਰ ਪਰਿਵਾਰ ਸੰਭਾਲ ਜਾਂਦੀ।
ਅੱਧੀ ਦਾਦੀ ਤਿੱਥ।
ਬਸ ਆਏ ਲਾਈਫ ਖਤਮ ਬੰਦੇ ਦੀ ਹਨਾ। ਆ ਗਈ ਹੈ ਬੈਗ ਕੁਲਵੀਰ ਦੀ ਵੈਨ। ਚਲੋ।